ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਇਹ ਬਹੁਤ ਹੀ ਜ਼ਰੂਰੀ ਹੈ, ਖਾਸ ਕਰਕੇ ਉਹ ਬੱਚੇ ਬੱਚੀਆਂ ਜਿਹੜੇ ਪੰਜਾਬ 'ਚ ਵੱਖੋ ਵੱਖਰੇ ਸਕੂਲਾਂ, ਜਿਸ ਇਲਾਕੇ 'ਚ ਵੀ ਹੁਣ 10ਵੀਂ ਕਲਾਸ 'ਚ ਪੜ੍ਹ ਰਹੇ ਨੇ, ਉਹਨਾਂ ਵਾਸਤੇ ਜਿਹੜਾ ਅਗਲੇ ਸਾਲ ਤੋਂ ਉਹਨਾਂ ਨੇ 11ਵੀਂ ਤੇ 12ਵੀਂ ਕਰਨੀ ਹੈ, ਉਹਦੇ ਵਾਸਤੇ ਇੱਕ ਸੁਨਹਿਰੀ ਮੌਕਾ ਜਿਹੜਾ ਵੀ ਆਰਮਡ ਫੋਰਸਿਸ NDA ਦੀ ਮਤਲਬ ਤਿਆਰੀ ਕਰਨ ਦਾ। ਦੋ ਸੰਸਥਾਵਾਂ ਨੇ, ਇੱਕ ਬੌਇਜ਼ ਵਾਸਤੇ ਮਹਾਰਾਜਾ ਰਣਜੀਤ ਸਿੰਘ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਤੇ ਇਸ ਤਰ੍ਹਾਂ ਹੀ ਲੜਕੀਆਂ ਵਾਸਤੇ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ। ਜਿਹੜੇ ਬੱਚੇ 10ਵੀਂ ਚ ਹੁਣ ਪੜ੍ਹ ਰਹੇ ਨੇ, ਉਹ ਅਪਲਾਈ ਕਰ ਸਕਦੇ ਨੇ ਇਹਦੇ 'ਚ। ਇਹਦੀਆਂ ਗਾਈਡਲਾਈਨਸ ਦੋਨਾਂ ਸਕੂਲਾਂ ਦੀਆਂ ਤੁਹਾਨੂੰ ਦੱਸ ਦਿਆਂਗੇ, ਇਹਦੇ ਵਿੱਚ ਪੋਸਟਰ ਸ਼ੇਅਰ ਕਰ ਦਿਆਂਗੇ। ਤੇ ਬੌਇਜ਼ ਦਾ ਜਿਹੜਾ ਹੁਣ ਐਡਮਿਸ਼ਨ ਖੁੱਲੀ ਹੋਈ ਹੈ, 15 ਅਕਤੂਬਰ ਤੋਂ 15 ਦਸੰਬਰ ਤੱਕ ਐਪਲੀਕੇਸ਼ਨਾਂ ਸਬਮਿਟ ਕਰਨੀਆਂ ਨੇ ਤੇ ਜਿਹੜੇ ਬੱਚੇ ਉਹਦੇ ਚ ਐਲੀਜੀਬਲ ਹੋਣਗੇ, ਉਹਨਾਂ ਨੂੰ ਫਿਰ ਟੈਸਟ ਵਾਸਤੇ 4 ਜਨਵਰੀ 2026 ਚ ਬੁਲਾਇਆ ਜਾਊਗਾ। ਤੇ ਇਸ ਤਰ੍ਹਾਂ ਹੀ ਜਿਹੜੀ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਹੈ, ਇਹਦੀ ਐਡਮਿਸ਼ਨ ਹੁਣ ਖੁੱਲੀ ਹੈ, 24 ਸਤੰਬਰ ਤੋਂ ਲੈ ਕੇ ਤੇ 24 ਦਸੰਬਰ ਤੱਕ ਖੁੱਲੀ ਹੈ ਤੇ ਇਹ ਲੜਕੀਆਂ ਦਾ ਟੈਸਟ ਹੋਣਾ 11 ਜਨਵਰੀ 2026। ਜਿਹੜੇ ਬੱਚੇ ਇਹਦੇ ਚ ਕੁਆਲੀਫਾਈ ਕਰ ਜਾਂਦੇ ਨੇ, ਉਹਨਾਂ ਨੂੰ ਫਿਰ ਜਿਹੜੀ 11ਵੀਂ ਤੇ 12ਵੀਂ ਦੀ ਕਲਾਸ ਦੀ ਪੜ੍ਹਾਈ ਹੈ, ਉਹ ਬੜੇ ਡਿਸਕਾਊਂਟਡ ਰੇਟ ਤੇ ਉੱਥੇ ਨਾਲ ਹੋਸਟਲ ਦੇ ਵਿੱਚ ਰੱਖ ਕੇ ਇੱਕ ਡਿਸਪਲਿਨਰੀ ਤਰੀਕੇ ਨਾਲ ਉਹ ਪੜ੍ਹਾਈ ਵੀ ਕਰਾਈ ਜਾਊਗੀ 11ਵੀਂ 12ਵੀਂ ਕਲਾਸ ਦੀ ਤੇ ਨਾਲ ਹੀ NDA ਦੀ ਜਿਹੜੀ ਹੈਗੀ ਐਂਟਰੈਂਸ ਐਗਜ਼ਾਮ ਦੀ ਤਿਆਰੀ ਕਰਾਈ ਜਾਊ, ਜਿਹਦੇ ਚ ਦੋਨਾਂ ਇੰਸਟੀਚਿਊਟਸ ਦਾ ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਲਗਭਗ 50% ਬੱਚੇ, ਜੇ 50 ਬੱਚੇ 11ਵੀਂ 12ਵੀਂ ਚ ਪੜ੍ਹਦੇ ਨੇ ਤੇ ਉਹਨਾਂ ਚੋਂ ਲਗਭਗ ਅੱਧੇ ਉਹਦੇ ਵਿੱਚ ਹੋ ਜਾਂਦੇ ਨੇ ਤੇ ਬਾਕੀ ਜਿਹੜੇ ਰਹਿ ਵੀ ਜਾਂਦੇ ਨੇ, ਉਹ ਵੀ ਉਹਨਾਂ ਨੂੰ ਇੱਕ ਸੇਧ ਮਿਲ ਜਾਂਦੀ ਹੈ ਕਿ ਅੱਗੇ ਵਧਣ ਦੀ, ਇਸ ਦੇ ਵਿੱਚ ਨਹੀਂ ਹੋਏ ਤੇ ਅੱਗੇ ਕਿਸੇ ਫੋਰਸਿਸ ਦੇ ਵਿੱਚ ਜਿਹੜਾ ਉਹ ਐਡਮਿਸ਼ਨ ਲੈ ਸਕਦੇ ਨੇ ਜਾਂ ਉਹ ਕੁਆਲੀਫਾਈ ਕਰ ਸਕਦੇ ਉਹਦੇ ਚ। ਸੋ ਇਹ ਬੜੀ ਜ਼ਰੂਰੀ ਹੈ। ਰਿਕੁਐਸਟ ਕਰਦਾ ਵੀ ਜਿੱਥੇ ਜਿੱਥੇ ਵੀ ਵੀਡੀਓ ਜਾਂਦੀ ਹੈ, ਜਿਹੜੇ ਜਿਹੜੇ ਵੀ ਟੀਚਰ ਸਾਹਿਬਾਨ ਕੋਲ ਜਾਂਦੀ ਹੈ ਜਾਂ ਬੱਚਿਆਂ ਕੋਲ ਜਾਂਦੀ ਹੈ, ਤੇ ਅੱਗੋਂ ਅੱਗੇ ਇਹ ਪੰਜਾਬ ਵਾਸਤੇ ਹੈ, ਹੋਰ ਇੰਡੀਆ ਦੇ ਸਟੇਟਾਂ ਵਾਸਤੇ ਨਹੀਂ। ਉਹਨਾਂ ਦਾ ਹੋ ਸਕਦਾ ਆਪਣਾ ਵੱਖਰਾ ਸਿਸਟਮ ਹੋਵੇ ਇੱਕ ਟੈਸਟ ਲੈਣ ਦਾ ਜਾਂ ਤਿਆਰੀ ਕਰਾਉਣ ਦਾ, ਪਰ ਇਹਦੇ ਵਿੱਚ ਪੰਜਾਬ ਦੇ ਬੱਚੇ ਬੱਚੀਆਂ ਵਾਸਤੇ ਜ਼ਰੂਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਸਾਰੇ ਬੱਚਿਆਂ ਤੱਕ, ਜਿਹੜੇ ਵੀ ਖਾਸ ਕਰਕੇ ਲੋੜਵੰਦ ਪਰਿਵਾਰਾਂ ਦੇ, ਕਿਉਂਕਿ ਬੜੇ ਡਿਸਕਾਊਂਟਡ ਰੇਟ ਤੇ। ਦੂਜੀ ਗੱਲ ਇਹ ਆ ਵੀ ਜਿੱਥੇ ਕਿਤੇ ਜਿਹੜੇ ਬੱਚੇ ਫੇਰ ਵੀ ਉਹਦੇ ਚੋਂ ਫੀਸ ਪੇ ਕਰਨ ਦੇ ਅਸਮਰੱਥ ਹੋਣਗੇ ਪਰ ਕੁਆਲੀਫਾਈ ਕਰ ਜਾਂਦੇ ਨੇ, ਉਹਨਾਂ ਦੀ ਫੀਸ ਦਾ ਵੀ ਅਸੀਂ ਕੋਸ਼ਿਸ਼ ਕਰਾਂ ਵੀ Care One Care All Group ਵੱਲੋਂ ਉਹਨਾਂ ਦੀ ਫੀਸ ਵੀ ਭਰਵਾਈ ਜਾਵੇ। ਜਿੱਥੇ ਕਿਤੇ ਬੱਚੇ ਇਕੱਠੇ ਹੋ ਕੇ ਇੱਕ ਚਾਰ ਪੰਜ ਪਿੰਡਾਂ ਦੇ ਜਾਂ ਹਾਈ ਸਕੂਲ ਦੇ, ਜਿੱਥੇ ਉੱਥੇ ਬੱਚੇ ਪੜ੍ਹਦੇ ਨੇ ਕੁਝ ਪਿੰਡਾਂ ਦੇ, ਉੱਥੇ ਇਕੱਠੇ ਹੋ ਕੇ ਇਸ ਟੈਸਟ ਦੀ ਤਿਆਰੀ ਕਰਨਾ ਚਾਹੁੰਦੇ ਨੇ ਤੇ ਉਹ ਵੀ ਮਤਲਬ ਸਾਡਾ ਨੰਬਰ ਇੱਥੇ ਦਿੱਤਾ ਹੋਊਗਾ, ਉਹ ਤੇ ਸੰਪਰਕ ਕਰ ਲਓ। ਜਿੱਥੇ ਵੀ ਘੱਟੋ ਘੱਟ 15 ਬੱਚੇ ਤਿਆਰ ਹੁੰਦੇ ਨੇ ਜਿਸ ਇਲਾਕੇ ਦੇ ਵਿੱਚ, ਉੱਥੇ ਉਹਨਾਂ ਨੂੰ ਫ੍ਰੀ ਇਹ ਟੈਸਟ ਦੀ ਤਿਆਰੀ Care One Care All Group ਦੇ ਬਕਾਇਦਾ ਟੀਚਰ ਅਪੁਆਇੰਟ ਕਰਕੇ ਉਹਨਾਂ ਦੀ ਤਿਆਰੀ ਕਰਵਾਈ ਜਾਊਗੀ। ਸੋ ਇਸ ਜਿਹੜਾ ਮੌਕੇ ਦਾ ਫਾਇਦਾ ਉਠਾਉਣ ਲਈ ਮੈਂ ਰਿਕੁਐਸਟ ਕਰਦਾ ਕਿ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਇਨਫੋਰਮੇਸ਼ਨ ਪਹੁੰਚ ਸਕੇ। ਜਿੰਨੇ ਵੀ ਬੱਚੇ ਇੰਟਰਸਟਿਡ ਨੇ, ਅਪਲਾਈ ਜ਼ਰੂਰ ਕਰੋ। ਜੇ 15 ਤੋਂ ਨੰਬਰ ਘੱਟ ਨੇ, ਆਪਣੇ ਆਪ ਤਿਆਰੀ ਕਰੋ ਤੇ ਜੇ ਕਿਤੇ 15 ਬੱਚੇ ਇਕੱਠੇ ਹੋ ਜਾਂਦੇ ਨੇ, ਲਗਭਗ 15 ਬੱਚੇ, ਉਹਨਾਂ ਦੇ ਫਿਰ ਜਿਹੜਾ ਇਹ ਟੈਸਟ ਦੀ ਤਿਆਰੀ ਹੈ, Care One Care All Group ਸੰਸਥਾ ਜਿਹੜਾ ਪੰਜਾਬ ਆਸਟ੍ਰੇਲੀਆ ਤੇ ਮਾਤਾ ਜੀਤੋ ਜੀ ਜੱਚਾ ਬੱਚਾ ਸੰਸਥਾ ਦੇ ਸਹਿਯੋਗ ਨਾਲ ਉਹ ਟੀਚਰ ਅਪੁਆਇੰਟ ਕਰਕੇ ਤਿਆਰੀ ਵੀ ਕਰਾਈ ਜਾਊ। ਸੋ ਇਹੀ ਬੇਨਤੀਆਂ ਸੀ। Thank you very much.